ਜੈ ਸਾਈ ਰਾਮ। ਮੈਂ Recent Times ਤੋਂ ਪ੍ਰਦੀਪ ਕੁਮਾਰ ਮਿੱਤਲ, ਡਿਸਟ੍ਰਿਕਟ ਇੰਚਾਰਜ। ਅੱਜ ਬਰਨਾਲਾ ਦੇ ਸੋਲਾਂ ਏਕੜ ਦੇ ਵਿੱਚ ਸ਼੍ਰੀ ਸਾਈਂ ਧਾਮ ਸਾਈਂ ਮੰਦਿਰ ਦੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਪ੍ਰਸਿੱਧ ਭਜਨ ਗਾਇਕ ਵਿਕਰਮ ਰਠੌੜ ਜੀ ਨੇ ਬੜੇ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਭਗਤਾਂ ਨੂੰ ਭਜਨ ਸੁਣਾ ਕੇ, ਅ, ਗੁਣਗਾਨ ਕਰਕੇ ਨੱਚਣ ਲਈ ਮਜਬੂਰ ਕਰ ਦਿੱਤਾ। ਸਾਡੇ ਨਾਲ ਨੇ ਭਜਨ ਸਮਰਾਟ ਵਿਕਰਮ ਰਠੌੜ ਜੀ ਤੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਆਪਣਾ ਮੈਸੇਜ ਦੇਣਗੇ ਵਿਕਰਮ ਰਠੌੜ ਜੀ।
ਜੈ ਸਾਈਂ ਰਾਮ ਜੀ। ਮੈਂ ਭਜਨ ਗਾਇਕ ਵਿਕਰਮ ਰਾਠੌੜ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਹ ਤੇਰ੍ਹਵਾਂ ਸੰਕੀਰਤਨ ਸੀ ਜੋ ਸਾਈਂ ਮੰਦਿਰ ਚੈਰੀਟੇਬਲ ਔਰ ਧਰਮਸ਼ਾਲਾ ਦੇ ਵਿੱਚ ਸੀ, ਸੋਲਾਂ ਏਕੜ ਦੇ ਵਿੱਚ। ਤੋ ਬੜੇ ਧੂਮਧਾਮ ਦੇ ਨਾਲ ਇਹ ਰੰਗਾਂ ਦੇ ਤਿਉਹਾਰ ਨੂੰ ਮਨਾਇਆ ਗਿਆ। ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਸੁਨੇਹਾ, ਇਹੀ ਮੈਸੇਜ ਹੈ ਕਿ ਇਹ ਜਿਵੇਂ ਰੰਗਾਂ ਨੂੰ ਹੋਲੀ ਦੇ ਨਾਲ ਆਪਾਂ ਸਜਾਉਂਦੇ ਹਾਂ, ਆਪਣੇ ਜੀਵਨ ਦੇ ਵਿੱਚ ਵੀ ਉਹੀ ਰੰਗਾਂ ਨੂੰ ਧਾਰਨ ਕਰਨਾ ਹੈ, ਹਮੇਸ਼ਾ ਖੁਸ਼ ਰਹਿਣਾ ਹੈ ਤੇ ਆਪਸੀ ਪ੍ਰੇਮ ਪਿਆਰ ਬਣਾ ਕੇ ਰੱਖਣਾ ਹੈ, ਇਸ ਰੰਗਾਂ ਦੇ ਤਿਉਹਾਰ ਨੂੰ ਮਿਲ ਜੁਲ ਕੇ ਮਨਾਉਣਾ ਹੈ। ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਤਮਾਮ ਦਰਸ਼ਕਾਂ ਨੂੰ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ।
आज सभी बरनाला वासियों को बड़ी बड़ी शुभकामनाएं। आज साईं मंदिर प्रांगण में हमारे बड़ी धूमधाम के सहित होली उत्सव का त्योहार मनाया जा रहा है, जिसमें आज विक्रम राठौड़ जी ने अपने नए नए गीतों से और भजनों से सबका मन मोह लिया है। बड़ी धूमधाम से बरसाने की होली हमारे आज साईं मंदिर प्रांगण में मनाई जा रही है। आप सभी को शुभकामनाएं, धन्यवाद।